ਦੋਸਤੋ ਅੱਜ ਅਸੀਂ ਗੱਲ ਕਰਾਂਗੇ ਸਿੰਗਰ ਰਾਜਵੀਰ ਜਵੰਦਾ ਉਹਨਾਂ ਦਾ ਐਕਸੀਡੈਂਟ ਹੋਇਆ ਚੰਡੀਗੜ੍ਹ ਦੇ ਨੇੜੇ ਇੱਕ ਮੱਝ ਦੇ ਵਿੱਚ ਜਾਂ گاਾਂ ਦੇ ਵਿੱਚ ਉਹਨਾਂ ਦਾ ਮੋਟਰਸਾਈਕਲ ਵੱਜਿਆ ਉਸ ਤੋਂ ਬਾਅਦ ਫਿਰ ਉਹ ਇੱਕ ਹੋਰ ਕਾਰ ਨਾਲ ਟਕਰਾਇਆ ਇਸ ਵਕਤ ਉਹ ਹਸਪੀਟਲ ਦੇ ਵਿੱਚ ਐਡਮਿਟ ਤੇ ਕੀ ਕਾਰਨ ਹੋਇਆ ਐਸਟ੍ਰੋਲੋਜੀ ਦੇ ਮੁਤਾਬਕ ਅਗਰ ਸਮਝਣ ਦੀ ਕੋਸ਼ਿਸ਼ ਕਰੀਏ ਤੇ ਇਹਨਾਂ ਦੀ ਡੇਟ ਆਫ ਬਰਥ ਮੈਨੂੰ ਸਿਰਫ ਮਿਲੀ ਐ ਤੇ ਜਗਰਾਉਂ ਦਾ ਜਨਮ ਐ ਤੇ ਉਹ ਡੇਟ ਆਫ ਬਰਥ ਹੈਗੀ ਐ 2 ਜੂਨ 1990 ਤੇ ਜਗਰਾਉਂ ਦਾ ਜਨਮ ਐ ਤੇ ਬੜਾ ਸਰਪ੍ਰਾਈਜ਼ ਹੋਇਆ ਪਹਿਲਾਂ ਤਾਂ ਡੇਟ ਆਫ ਬਰਥ ਨੂੰ ਦੇਖ ਕੇ ਪੂਰੀ ਡੇਟ ਆਫ ਬਰਥ ਦਾ ਜਿਹੜਾ ਡਿਜੀਟ ਹੈਗਾ ਆ ਉਹ 9 ਵਰਤਦਾ ਨੰਬਰ 9 ਕਿਸ ਤਰ੍ਹਾਂ 2 6 26 6 2 8 ਤੇ 1 9 9 9 ਇਹ ਤਿੰਨ ਨਾਏ ਬਣ ਗਏ ਤੇ ਫਿਰ ਉਸ 9 ਤੇ 27 7 ਤੇ 2 9 ਫਿਰ 9 ਬਣ ਗਿਆ ਅੱਛਾ ਜਦੋਂ ਇਹ ਘਟਨਾ ਘਟਦੀ ਹੈ ਉਹ ਵੀ 27 9 2225 ਨੂੰ ਘਟਦੀ ਹੈ 27 ਦਾ ਵੀ 9 ਹੈ 9ਵਾਂ ਮਹੀਨਾ ਆ ਤੇ 2225 ਦਾ ਵੀ ਨੰਬਰ 9 ਬਣਦਾ ਤੇ ਘਟਨਾ ਘਟਦੀ ਹੈ 1:44 ਤੇ 1:44 ਇਹ ਵੀ ਨੰਬਰ 9 ਬਣਦਾ ਦੋਸਤੋ ਇਹ ਮੰਗਲ ਦਾ ਨੰਬਰ ਹੈ ਸਰਪ੍ਰਾਈਜ਼ ਹੈ ਕੋਇਨਸੀਡੈਂਸ ਕਹਿ ਸਕਦੇ ਹਾਂ ਮਗਰ ਅਗਰ ਦੇਖਿਏ ਕਿ ਇਹ ਚੀਜ਼ ਜਿਹੜੀ ਹੈਪਨ ਕੀ ਹੋਈ ਹੈ ਇਹਨਾਂ ਦੀ ਸਿਰਫ ਡੇਟ ਆਫ ਬਰਥ ਕਿਉਂਕਿ ਟਾਈਮ ਆਫ ਬਰਥ ਨਹੀਂ ਆ ਉਸ ਤੋਂ ਡੇਟ ਆਫ ਬਰਥ ਤੋਂ ਇਹਨਾਂ ਦੀ ਰਾਸ਼ੀ ਦਾ ਪਤਾ ਚੱਲ ਜਾਂਦਾ ਹੈ ਕਿ ਜਿਹੜਾ ਇਨਸਾਨ ਜਦੋਂ ਜਨਮ ਲੈਂਦਾ ਉਸ ਦਿਨ ਉਸ ਦਾ ਚੰਦਰਮਾ ਕਿਸ ਰਾਸ਼ੀ ਵਿੱਚ ਸੀ ਤੇ ਉਹ ਜੋ ਪਤਾ ਲੱਗਿਆ ਇਹਨਾਂ ਦੀ ਮੇਸ਼ ਰਾਸ਼ੀ ਬਣਦੀ ਹੈ ਜੀ ਏਰੀਜ਼ ਮੂਨ ਇਹਨਾਂ ਦਾ ਏਰੀ ਰਾਸ਼ੀ ਵਿੱਚ ਸੀ ਉਸ ਦਿਨ ਜਿਹੜੀ 20 ਜੂਨ 1990 ਦੀ ਕੋਈ ਵੀ ਜਿਹੜਾ ਬੱਚਾ ਜਨਮਿਆ ਉਸ ਉਸ ਦਿਨ ਉਹਦੀ ਰਾਸ਼ੀ ਜਿਹੜੀ ਹੈਗੀ ਆ ਉਹ ਮੇਸ਼ ਹੈ ਕਿਉਂਕਿ ਚੰਦਰਮਾ ਮੇਸ਼ ਦੇ ਵਿੱਚ ਹੈ ਹੁਣ ਅਗਰ ਦੇਖੇ ਤੇ ਉਸ ਦਿਨ ਇਹਨਾਂ ਦਾ ਮਾਰਸ ਜਿਹੜਾ ਆ 12 ਹਾਊਸ ਦੇ ਵਿੱਚ ਹੈ ਰਾਸ਼ੀ ਦੇ ਇਹ ਮੰਗਲਿਕ ਜੋਗ ਬਣਾਵਾਇਆ ਤੇ ਘਟਨਾ ਜਦੋਂ ਘਟਨੀ ਕੱਟੀ ਹੈਗੀ ਆ ਉਸ ਦਿਨ ਦੀ ਕੁੰਡਲੀ ਜਿਹੜੀ ਮੈਂ ਇਹ ਲਾਲ ਅੱਖਰਾਂ ਚ ਲਿਖੀ ਆ ਤੇ ਜਿਹੜੀ ਜਨਮ ਕੁੰਡਲੀ ਆ ਉਹ ਕਾਲੇ ਅੱਖਰਾਂ ਚ ਤੇ ਜਿਹੜੇ ਲਾਲ ਅੱਖਰਾਂ ਚ ਜਦੋਂ ਘਟਨਾ ਘਟਦੀ ਆ 144 ਉਹ ਟਾਈਮ ਹੈਗਾ ਆ ਉਸ ਵਕਤ ਚੰਦਰਮਾ ਨਾਲ ਦਾ ਨੀਚ ਰਾਚੀ ਦੇ ਵਿੱਚ 8ਵੇਂ ਘਰ ਚ ਚੱਲਦਾ ਜਿਨਾ ਕਿ ਮਿਤੀ ਉੱਤੇ ਕਾਸ਼ਤ ਦਿੰਦਾ ਇਹ ਮਤਲਬ ਅਗਰ ਕੋਈ ਜਿਹੜਾ ਵੈਸੇ ਹੀ ਚੰਦਰਮਾ 8ਵੇਂ ਘਰ ਦੇ ਵਿੱਚ ਬਹੁਤ ਜ਼ਿਆਦਾ ਬੰਦੇ ਨੂੰ ਮਤਲਬ ਮੈਂਟਲੀ ਪ੍ਰੋਬਲਮਾਂ ਦਿੰਦਾ अच्छा ये उस वक्त का टाइम है फिर इना दी जेडी 7:30 हैगी आओ 29 मार्च तो शुरू हो चुकी है 7:30 साल दे मेष राशि वाले जिन्ने भी हैगी ते वो जदों जदों जेड़ा शनि या मंगल ਦੇ ਉਪਰੋਂ ਗੁਜ਼ਰਦਾ शनि ਤੇ ਮੰਗਲ ਇੱਕ ਅਗ ਤੇ ਤੇਲ ਦਾ ਜੋਗ ਮੰਨਦੇ ਆਪਾਂ ਤਾਂ ਉਦੋਂ ਉਦੋਂ ਉਹ ਬਹੁਤ ਜ਼ਿਆਦਾ ਜਿਹੜਾ ਹੈ ਇਹੋ ਜਿਹਾ ਘਟਾਵਾ ਨੂੰ ਜਨ ਦੇ ਸਕਦਾ ਹੈ ਜਿਹੜਾ ਕਿ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਫੇਰ ਅਗਰ ਅਸੀਂ ਦੇਖੀਏ ਕਿ ਇਸ ਵਕਤ ਜਿਹੜਾ ਸ਼ਨੀ ਉਹ 12 ਨੰਬਰ ਦੇ ਵਿੱਚ ਚੱਲ ਰਿਹਾ ਟੂਡੇ ਅੱਜ ਤੇ ਉਹਦੇ ਆਪੋਜ਼ਿਟ ਜਿਹੜਾ ਸੂਰਜ ਐਂਡ ਸ਼ਨੀ ਦਾ ਜਿਹੜਾ ਜੋਗ ਟਕਰਾਓ ਬਣਿਆ ਆਤਮਾ ਲਾਈਟ ਐਂਡ ਡਾਰਕਨੈਸ ਦਾ ਆਤਮਾ ਤੇ ਹਨੇਰੇ ਦਾ ਤੇ ਫੇਰ ਬਣਿਆ ਹੈਗਾ ਮਾਰਸ ਦੇ ਨਾਲ ਵੀ ਸ਼ਨੀ ਦਾ ਜਿਹੜਾ ਜੋਗ ਬਣਿਆ ਆਇਆ ਹੈਗਾ ਉਹ ਵੀ ਜਿਹੜਾ ਹੈਗਾ 6ਵੇਂ 8ਵੇਂ ਦਾ ਇਹ ਪੂਰੀ ਦੁਨੀਆ ਦੇ ਲਈ ਦੱਸ ਰਿਹਾ ਜਿਹੜੇ ਦੁਨੀਆ ਪੂਰੀ ਦੇ ਲਈ ਇਹ ਜੋਗ ਇਸ ਤਰ੍ਹਾਂ ਬਣੇ ਹੋਏ ਆਏ ਭਾਈ ਦੁਨੀਆ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਕਾਇਓਸ ਚੱਲ ਰਿਹਾ ਹੁਣ ਇਹਨਾਂ ਦੀ ਰਾਸ਼ੀ ਦੇ ਵਿੱਚ ਅਗਰ ਕੋਈ ਚੀਜ਼ ਜਿਹੜੀ ਐ ਬਿਹਤਰ ਹੈਗੀ ਐ ਇਸ ਵਕਤ ਜਿਹੜੀ ਐ ਮਤਲਬ ਮੇਸ਼ ਰਾਸ਼ੀ ਵਾਲਿਆਂ ਦੇ ਲਈ ਉਹ ਜੁਪੀਟਰ ਜਿਹੜਾ ਜਾਂ ਇਹਨਾਂ ਦੇ ਇਹ 9th ਆਪਣੇ ਕਿਸਮਤ ਦੇ ਸਥਾਨ ਨੂੰ ਦੇਖਦਾ ਕਿਤੇ ਨਾ ਕਿਤੇ ਰੱਬੀ ਕੋਈ ਨਾ ਕੋਈ ਸ਼ਕਤੀ ਇਹਨਾਂ ਨੂੰ ਮਦਦ ਕਰਦੀ ਰਹੇਗੀ ਤੇ ਜੁਪੀਟਰ ਦੀ ਪੰਜਵੀਂ ਦ੍ਰਿਸ਼ਟੀ ਇੱਥੇ ਮਾਰਸ ਤੇ ਵੀ ਪੈ ਰਹੀ ਐ ਪਰ ਇੱਥੇ ਨੌਵੀਂ ਦ੍ਰਿਸ਼ਟੀ ਰਾਹੂ ਦੀ ਵੀ ਪੈ ਰਹੀ ਹੈ ਜੀ ਆਪਣੇ ਮਾਰਸ ਦੇ ਉੱਤੇ ਇਹ ਰਾਹੂ ਦੀ ਦ੍ਰਿਸ਼ਟੀ ਤੇ ਮਾਰਸ ਇਹ ਵੀ ਇੱਕ ਇੱਕ ਮਤਲਬ ਫਰੂਤ ਤੇ ਜੱਟ ਨੇ ਉਹ ਇੱਕ ਸਿਚੁਏਸ਼ਨ ਘਟਨਾ ਇੱਕ ਸੈਕਿੰਡ ਦੇ ਵਿੱਚ ਘੱਟਦੀ ਹੈ ਤੇ ਮੱਝ ਜਿਹੜੀ ਹੈਗੀ ਆ ਜਬ ਕੋਈ ਵੀ ਜਿਹੜਾ ਚਾਰ ਪੈਰਾਂ ਵਾਲਾ ਆ ਤੁਰਨ ਵਾਲਾ ਪਸ਼ੂ ਉਹ ਸ਼ਨੀ ਹੈਗਾ ਤੇ ਇਹ ਘਟਨਾ ਸ਼ਨੀ ਤੇ ਮੰਗਲ ਦੇ ਜੋਗ ਦੇ ਕਰਕੇ ਇਹਨਾਂ ਦੇ ਲਾਈਫ ਦੇ ਵਿੱਚ ਕੱਟੀ ਹੈ ਇਹ ਮੂਨ ਕੀ ਹੈਗਾ ਆ 18 ਅਕਤੂਬਰ ਤੱਕ ਜਿਹੜਾ ਬ੍ਰਹਸਪਤੀ ਇਸ ਵੇਲੇ ਇੱਥੇ ਚੱਲ ਰਿਹਾ ਉਹ 18 ਅਕਤੂਬਰ ਤੱਕ ਇੱਥੇ ਤੱਕ ਹੈ ਉਹ ਇੱਕ ਥੋੜੀ ਜਿਹੀ ਕ੍ਰਿਟੀਕਲ ਸਿਚੁਏਸ਼ਨ ਹੋ ਸਕਦੀ ਹੈ 18 ਅਕਤੂਬਰ ਤੋਂ ਲੈ ਕੇ 5 ਦਸੰਬਰ ਤੱਕ ਜੂਪੀਟਰ ਨੇ ਇਸ ਜਗ੍ਹਾ ਤੇ ਆ ਜਾਣਾ ਇੱਥੋਂ ਬੈਠ ਕੇ ਉਹਨਾਂ ਨੇ ਅੱਠਵੀਂ ਦ੍ਰਿਸ਼ਟੀ ਜਿਹੜੀ ਆ ਬੈਡ ਸਿਚੁਏਸ਼ਨ ਹੈ ਇੱਥੇ ਮਾਰਨ ਮਾਰਨਗੇ ਤੇ ਜਿਹੜੀ ਹੈਗੀ ਆ ਸੱਤਵੀਂ ਦ੍ਰਿਸ਼ਟੀ ਜਿਹੜੀ ਉਹਨਾਂ ਦੇ ਅੰਦਰ ਦੀਆਂ ਜੰਨੀਆਂ ਵੀ ਜਿਹੜੀ ਆਪੋਜੀਸ਼ਨ ਪਾਵਰ ਚੱਲ ਰਹੀਆਂ ਉਹਦੇ ਅਗੇਂਸਟ ਉਹਨਾਂ ਨੂੰ ਠੱਲ ਪਾਣਗੇ ਤੇ ਨੌਵੀਂ ਦ੍ਰਿਸ਼ਟੀ ਜਿਹੜੀ ਉਹ ਬਾਰਵੇਂ ਘਰ ਦੇਣਾ ਮੋਕਸ਼ ਦਾ ਦਵਾਰ ਹੈ ਜਿੱਥੇ ਮੰਗਲ ਬੈਠਾ ਤੇ ਉੱਥੇ ਸ਼ਨੀ ਦੇ ਉੱਤੇ ਦ੍ਰਿਸ਼ਟੀ ਮਾਰਨਗੇ ਬ੍ਰਹਸਪਤੀ ਹੀ ਆਸਿਆ ਜਿਹੜੇ ਸ਼ਨੀ ਨੂੰ ਗੁਰੂ ਕਿਰਪਾ ਜਦੋਂ ਹੋ ਜਾਂਦੀ ਗੁਰੂ ਦੀ ਦ੍ਰਿਸ਼ਟੀ ਜਦੋਂ ਆ ਜਾਂਦੀ ਹੈ ਸ਼ਨੀ ਤੇ ਉਹ ਸ਼ਨੀ ਵੀ ਸ਼ਾਂਤ ਹੋ ਜਾਂਦਾ ਇਹ ਸ਼ਾਸਤਰਾਂ ਨੇ ਲਿਖਿਆ ਹੈ ਇਸ ਤਰ੍ਹਾਂ ਕਿ ਵੈਸੇ ਵੀ ਜਦੋਂ ਬੰਦਾ ਪਰਮਾਤਮਾ ਦੀ ਨਿਗਾਹ ਆ ਗਿਆ ਤਾਂ ਫਿਰ ਉਹ ਲੋਕ ਕੱਟੇ ਜਾਂਦੇ ਸੋ ਇਸ ਕਰਕੇ ਇਹਨਾਂ ਦਾ ਭਾਗ ਦਾ ਸਤਾਰਾ ਜਿਹੜਾ ਆ ਉਹ ਇਹਨਾਂ ਨੂੰ ਹਿੰਮਤ ਵੀ ਦਿੰਦਾ ਜਨਮ ਦੇ ਵੇਲੇ ਵੀ ਬ੍ਰਹਸਪਤੀ ਉੱਥੇ ਬੈਠਾ ਸੀ ਤੇ ਅੱਜ ਕੱਲ ਵੀ ਇੱਥੇ ਹੈ ਇਸ ਕਰਕੇ ਉਹ ਜਿਹੜਾ ਹੈ ਸੇਵੀਅ ਗੁਰੂ ਜਿਹਨੂੰ ਬਚਾਦਾ ਹੈ ਨਾ ਫਿਰ ਉਹਦੇ ਬਾਲ ਵੀ ਬਿਕਾ ਨਹੀਂ ਹੁੰਦਾ ਠੀਕ ਹੈ ਇਹ ਘਟਨਾ ਜਿਹੜੀਆਂ ਉਹ ਘਟ ਕੇ ਰਹਿੰਦੀਆਂ ਮਗਰ ਫਰਕ ਨਾ ਐਸਟ੍ਰੋਲੋਜੀ ਕੀ ਕਰਦੀ ਹੈ ਕਿ ਕਈ ਵਾਰੀ ਜਦੋਂ ਇਦਾਂ ਦਾ ਟਾਈਮ ਹੁੰਦਾ ਉਸ ਵਕਤ ਥੋੜਾ ਜਿਹਾ ਬਚਾ ਕੇ ਚੱਲਣਾ ਪੈਂਦਾ ਮੰਨ ਲਓ ਆਪਾਂ ਨੂੰ ਖਰ ਪਤਾ ਲੱਗ ਜਾਂਦਾ ਕਿ ਕੱਲ ਨੂੰ ਮੀਂਹ ਪੈਣਾ ਆ ਤੇ ਆਪਾਂ ਮੀਂਹ ਨੂੰ ਨਹੀਂ ਰੋਕ ਸਕਦੇ ਪਰ ਅਗਰ ਅਸੀਂ ਅਸੀਂ ਬਾਹਰ ਵੀ ਜਾਣਾ ਹੈ ਬਾਹਰ ਵੀ ਜਾਣਾ ਤਾਂ ਪੁੱਛਾਂਗੇ ਫਿਰ ਬਸ ਇੰਨਾ ਕਹਾਂ ਕਿ ਸ਼ਾਤਾ ਲੈ ਲਓ ਨਾ ਥੋੜਾ ਜਿਹਾ ਇੰਨਾ ਕੀ ਕਰ ਸਕਦੇ ਇੰਨਾ ਸਾਡੇ ਹੱਥ ਵਿੱਚ ਹੈਗਾ ਸੋ ਬਦਲ ਕੋਈ ਨਹੀਂ ਸਕਦਾ ਘਟਨਾਵਾਂ ਨੂੰ ਪਰ ਜਿੱਥੇ ਕੋਈ ਚੀਜ਼ ਬਾਹਰ ਕਰਦੀ ਆ ਤੇ ਉੱਥੇ ਕੋਈ ਚੀਜ਼ ਜਿਹੜੀ ਹੈਗੀ ਆ ਜੇ ਕੋਈ ਹੱਥ ਜਿਹੜਾ ਇੱਕ ਬਾਹਰ ਹੁੰਦਾ ਨਾ ਜਿਹਦਾ ਘੜੇ ਬਣਾਉਣੇ ਵਾਲੇ ਜਿਹੜੇ ਹੈਗੇ ਆ ਉਹ ਇੱਕ ਹੱਥ ਜਿਹੜਾ ਬਾਹਰੋਂ ਹੈ ਬਾਹਰੋਂ ਸਫਾਈਆਂ ਦਿਸਦੀਆਂ ਬਾਹਰੋਂ ਕੀ ਹੁੰਦਾ ਇੱਕ ਅੰਦਰ ਛੁਪਿਆ ਹੱਥ ਵੀ ਹੁੰਦਾ ਜਿਹੜਾ ਸਹਾਰਾ ਦੇ ਆਉਂਦਾ ਦੇ ਰਿਹਾ ਹੁੰਦਾ ਘੜਾ ਤਾਂ ਬਣਦਾ ਉਹ ਜਿਹੜੇ ਸ਼ੁਭੇ ਹੱਥ ਹੈ ਉਹ ਸਾਡੇ ਜਿਹੜੇ ਜਿਨ੍ਹਾਂ ਦੇ ਜਿਹੜੇ ਅچھے ਕਾਰਨ ਹੁੰਦੇ ਆ ਫਿਰ ਉਹ ਗੁਰੂਆਂ ਦੀ ਅੱਛਾ ਲੋਕਾਂ ਦੀ ਸਾਡੇ ਆਪਣੇ ਪੂਰਵਜਾਂ ਦੀ ਸਾਡੇ ਤੇ ਫਿਰ ਦ੍ਰਿਸ਼ਟੀ ਪੈਂਦੀ ਹੈ ਸੋ 올 ਓਵਰ ਪ੍ਰਮਾਤਮਾ ਇਹਨਾਂ ਨੂੰ ਸਿਹਤ ਬਖਸ਼ੇ ਅਤੇ ਪ੍ਰਮਾਤਮਾ ਅਸੀਂ ਦੁਆਰਾ ਇਹਨਾਂ ਨੂੰ ਫਿਰ ਉਸੇ ਤਰ੍ਹਾਂ ਅੱਛ ਦੇ ਟੱਪ ਦੇ ਨਾਂ ਦੇ ਦੇਖੀਏ ਇੱਕ ਐਸਾ ਲੰਮਾ ਚੌੜਾ ਗਵਰੂ ਨੌਜਵਾਨ ਐਸਾ ਬਿਊਟੀਫੁਲ ਸਿੰਗਰ ਪੰਜਾਬ ਦੀ ਇਹ ਸ਼ਾਨ ਹੈਗੇ ਐਸੇ ਉੱਤੇ ਲੰਬੇ ਜਿਹੜੇ ਮੁੰਡੇ ਅਸੀਂ ਦੇਖਣ ਨੂੰ ਸਾਨੂੰ ਮਿਲਦੇ ਆ ਇੱਕ ਇੱਕ ਉਹਨਾਂ ਦੇ ਕੋਲ ਆਰਟ ਹੈ ਸੋ ਆਈ ਵਿਸ਼ ਕਿ ਪੂਰੀ ਦੁਨੀਆ ਜਦੋਂ ਕਹਿੰਦੇ ਗੁਰੂ ਦੀ ਦ੍ਰਿਸ਼ਟੀ ਪੈ ਰਹੀ ਹੈ ਤੇ ਪੂਰੀ ਦੁਨੀਆ ਇਸ ਵਕਤ ਉਹਨਾਂ ਦੀ ਦੁਆ ਮੰਗ ਕਰ ਰਹੀ ਹੈ ਇਹੀ ਹੈ ਪਰਮਾਤਮਾ ਦੀ ਇਹੀ ਦ੍ਰਿਸ਼ਟੀ ਆ ਅਸੀਂ ਸਾਰੇ ਰੱਬ ਦੇ ਹੀ ਰੂਪ ਹੈ ਸਾਡੇ ਅੰਦਰ ਸਭ ਦੇ ਅਗਰ ਜਦੋਂ ਕਿਸੇ ਚੀਜ਼ ਨੂੰ ਸੱਚੇ ਦਿਲੋਂ ਕੋਈ ਕੋਈ ਪੂਰੀ ਦੁਨੀਆ ਕਰਦੀ ਤੇ ਪਰਮਾਤਮਾ ਜਿਹੜਾ ਹੈਗਾ ਉਹ ਬਖਸ਼ਣਹਾਰ ਹੈ ਤੇ ਉਹ ਬਹੁਤ ਜਿਹੜੀ ਉਹਦੀ ਕਿਰਪਾ ਬਰਸਦੀ ਹੈ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ ਪਰ ਸਾਡੇ ਕਰਮ ਹੈ ਅਸੀਂ ਆਪਣੇ ਕਰਮਾਂ ਨੂੰ ਅਗਰ ਠੀਕ ਰੱਖਣਾ ਹੈ ਅੱਛੇ ਰੱਖਣਾ ਹੈ ਤਾਂ ਫਿਰ ਪਰਮਾਤਮਾ ਜਿਹੜਾ ਹੈ ਉਹ ਸਾਨੂੰ ਇਹੋ ਜਿਹੀਆਂ ਚੀਜ਼ਾਂ ਤੋਂ ਵੀ ਪਹੁੰਚਾਉਂਦਾ ਆ ਤੇ ਇਸ ਕਰਕੇ ਦੋਸਤੋ ਆਪਣੇ ਕਰਮ ਆਪਾਂ ਸਹੀ ਰੱਖੀਏ ਇਸ ਧਰਤੀ ਦੇ ਉੱਤੇ ਅਸੀਂ ਆਨੰਦ ਲੈਣ ਲਈ ਆਏ ਆ ਮ제 ਲੈਣ ਨਹੀਂ ਆਏ ਆ ਜਿਹਨੇ ਸਾਨੂੰ ਪੈਦਾ ਕੀਤਾ ਆ ਉਹਨੇ ਜਿਹਨੇ ਚੁੰਜ ਲਈ ਆ ਉਹ ਦਾਣਾ ਦੇ ਰਿਹਾ ਇਹਦੇ ਵਿੱਚ ਵੀ ਕੋਈ ਸ਼ੱਕ ਨਹੀਂ ਹੈ ਸੋ ਇਸ ਕਰਕੇ ਜਿਹੜੇ ਲੋਕ ਮਤਲਬ ਇਸ ਚੀਜ਼ ਬਲੀਵ ਕਰਦੇ ਆ ਫਿਰ ਉਹ ਆਪਣੇ ਹੱਕ ਹਲਾਲ ਦੇ ਨਾਲ ਮਿਹਨਤ ਕਰਦੇ ਆ ਤੇ ਉਹ ਪਰਮਾਤਮਾ ਉਹਨਾਂ ਤੇ ਬਖਸ਼ਿਸ਼ ਕਰਦਾ ਹੈ ਮਿਹਨਤ ਕਰਦਾ ਇਸ ਕਰਕੇ ਵੀ ਗੁੱਡ ਤੇ ਪਰਮਾਤਮਾ ਬਿਲਕੁਲ ਤੇ ਅੱਗੇ ਅਸੀਂ ਸਾਰੇ ਅਰਦਾਸ ਕਰਦੇ ਆ ਕਿ ਵੀ ਇਹਨੂੰ ਸਿਹਤ ਬਖਸ਼ੇ ਧੰਨਵਾਦ